ਹਾਂਜੀ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ ਮੇਰੇ ਕਹਾਣੀਆਂ ਦੀ ਦੁਨੀਆ ਦੇ ਵਿੱਚ। ਇੱਕ ਵਾਰੀ ਦੀ ਗੱਲ ਆ ਕਿ ਇੱਕ ਤੀਰਥ ਯਾਤਰੀਆਂ ਦੇ ਨਾਲ ਭਰੀ ਹੋਈ ਬੱਸ ਪਹਾੜ ਦੇ ਉੱਪਰੋਂ ਜਾ ਰਹੀ ਸੀਗੀ। ਉਹ ਕਈ ਵਾਰ ਐਕਸੀਡੈਂਟ ਹੋਣ ਤੋਂ ਬਚੀ ਸੀ। ਜਦੋਂ ਪਹਾੜ ਤੋਂ ਥੱਲੇ ਉਤਰੀ ਤਾਂ ਅਚਾਨਕ ਬਿਜਲੀ ਲਸ਼ਕਣ ਲੱਗ ਪਈ। ਬੱਦਲ ਗਰਜ ਰਹੇ ਸੀ, ਬਿਜਲੀ ਲਿਸ਼ਕ ਰਹੀ ਸੀਗੀ ਤੇ ਇਉਂ ਲੱਗ ਰਿਹਾ ਸੀ ਕਿ ਹੁਣੇ ਬੱਸ ਦੇ ਉੱਤੇ ਡਿੱਗੀ ਕਿ ਡਿੱਗੀ। ਤਾਂ ਬੱਸ ਦੇ ਵਿੱਚ ਜਿਹੜੇ ਭੱਦਰ ਪੁਰਸ਼ ਆਪਦੇ ਆਪ ਨੂੰ ਬਹੁਤ ਚੰਗਾ ਇਨਸਾਨ ਸਮਝਦੇ ਸੀਗੇ, ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਖੜ੍ਹਾ ਹੋ ਕੇ ਕਹਿੰਦਾ ਹੈ ਕਿ ਆਪਣੇ ਵਿੱਚ ਜ਼ਰੂਰ ਕੋਈ ਨਾ ਕੋਈ ਪਾਪੀ ਆ, ਹੋ ਸਕਦਾ ਆਪਾਂ ਉਸ ਪਾਪੀ ਦੇ ਕਾਰਨ ਸਾਰੇ ਦੇ ਸਾਰੇ ਮਾਰੇ ਜਾਈਏ। ਤਾਂ ਇਹਦਾ ਹੱਲ ਇਹ ਆ ਕਿ ਆਪਣੇ ਦੇ ਵਿੱਚੋਂ ਇੱਕ ਇੱਕ ਬੰਦਾ ਬੱਸ ਦੇ ਵਿੱਚੋਂ ਉਤਰੇ ਤੇ ਸਾਹਮਣੇ ਜਿਹੜਾ ਦਰਖਤ ਆ ਉਹਦੇ ਤੱਕ ਜਾਵੇ, ਤਾਂ ਕਿ ਜੇ ਬਿਜਲੀ ਡਿੱਗਣੀ ਹੀ ਆ ਤਾਂ ਉਸ ਇੱਕ ਬੰਦੇ ਦੇ ਉੱਤੇ ਡਿੱਗੇ, ਨਾ ਕਿ ਆਪਣੇ ਸਾਰਿਆਂ ਦੇ ਉੱਤੇ। ਸਾਰਿਆਂ ਨੇ ਇਸੇ ਤਰ੍ਹਾਂ ਹੀ ਕੀਤਾ। ਸਾਰੇ ਇੱਕ ਇੱਕ ਕਰਕੇ ਉਤਰਦੇ ਤੇ ਉਹ ਦਰਖਤ ਦੇ ਕੋਲ ਚਲੇ ਜਾਂਦੇ, ਪਰ ਬਿਜਲੀ ਕਿਸੇ ਦੇ ਉੱਤੇ ਨਹੀਂ ਡਿੱਗੀ। ਹੁਣ ਬੱਸ ਦੇ ਵਿੱਚ ਇੱਕ ਬਜ਼ੁਰਗ ਰਹਿ ਗਿਆ ਸੀਗਾ, ਜਿਹੜਾ ਕਿ ਥੱਲੇ ਨਹੀਂ ਸੀ ਉਤਰਿਆ। ਹੁਣ ਸਾਰੇ ਉਹਦੇ ਵੱਲ ਦੇਖਣ ਲੱਗੇ। ਸਾਰਿਆਂ ਨੇ ਇੱਕ ਵਾਰੀ ਤਾਂ ਉਸ ਨੂੰ ਪਾਪੀ ਮੰਨ ਲਿਆ ਸੀਗਾ। ਸਾਰਿਆਂ ਨੇ ਧੱਕੇ ਦੇ ਨਾਲ ਉਹਨੂੰ ਬੱਸ ਦੇ ਵਿੱਚੋਂ ਥੱਲੇ ਲਾਹ ਦਿੱਤਾ ਤੇ ਉਹ ਬਜ਼ੁਰਗ ਵੀ ਡਰਦਾ ਹੋਇਆ ਹੌਲੀ-ਹੌਲੀ ਦਰਖਤ ਵੱਲ ਨੂੰ ਵਧਣ ਲੱਗ ਪਿਆ। ਜਦੋਂ ਹੀ ਉਹ ਦਰਖਤ ਦੇ ਕੋਲ ਪਹੁੰਚਿਆ ਤਾਂ ਅਚਾਨਕ ਬਿਜਲੀ ਡਿੱਗ ਪਈ, ਪਰ ਬਿਜਲੀ ਉਸ ਬਜ਼ੁਰਗ ਉੱਤੇ ਨਹੀਂ, ਸਗੋਂ ਬੱਸ ਦੇ ਉੱਤੇ ਡਿੱਗੀ ਸੀ ਤੇ ਬੱਸ ਦੇ ਵਿੱਚ ਸਵਾਰ ਸਾਰੇ ਦੇ ਸਾਰੇ ਲੋਕ ਜਿੰਨੇ ਵੀ ਸੀਗੇ, ਉਹ ਸਾਰੇ ਮਾਰੇ ਗਏ। ਇਸ ਕਹਾਣੀ ਦਾ ਨਿਸ਼ਕਰਸ਼ ਹੁਣ ਇਹ ਨਿਕਲਦਾ ਹੈ ਕਿ ਆਪਾਂ ਨੂੰ ਕਿਸੇ ਬਾਰੇ ਬਿਨਾਂ ਸੋਚੇ ਸਮਝੇ ਰਾਏ ਨਹੀਂ ਬਣਾਉਣੀ ਚਾਹੀਦੀ। ਜਿਵੇਂ ਕਿ ਹੁਣ ਉਹ ਮਨੁੱਖ ਨੂੰ, ਇੱਕ ਬਜ਼ੁਰਗ ਨੂੰ ਸਾਰੇ ਪਾਪੀ ਸਮਝਦੇ ਸੀਗੇ, ਪਰ ਹਾਲਾਂਕਿ ਉਹ ਇੱਕ ਪੁੰਨ ਆਤਮਾ ਸੀਗੀ, ਚੰਗਾ ਬੰਦਾ ਸੀਗਾ, ਜਿਹਨੇ ਸਾਰਿਆਂ ਨੂੰ ਬਚਾ ਕੇ ਰੱਖਿਆ ਹੋਇਆ ਸੀਗਾ। ਸੋ ਦੋਸਤੋ, ਕਿਸੇ ਬਾਰੇ ਬਿਨਾਂ ਸੋਚੇ ਸਮਝੇ ਚੰਗੀ ਜਾਂ ਮਾੜੀ ਰਾਏ ਨਾ ਬਣਾਓ। ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਕਹਾਣੀ ਦੇ ਨਾਲ ਨਵੇਂ ਦਿਨ। ਧੰਨਵਾਦ।